ਮੈਗੀ ਮਸਾਲਾ।
ਸਾਰੇ ਪਾ ਦੇ ਥੋੜਾ ਪਾਉ
ਪਾ ਦੋ ਇੱਕ ਪੈਕਟ
ਮੈਨੂੰ ਯਾਰ ਕੀ ਪਤਾ ਇਹ ਕਿਤੇ ਕੁੱਕ ਦੀ ਕੁੜੀ ਆ। ਆ ਜੋ ਵੀ ਖਾਣੇ ਆ ਜਿਹਨੇ ਆਲੂਆਂ ਵਾਲੇ ਪਰੌਂਠੇ।
ਆਏ ਨਹੀਂ ਬਹਿਣੀ ਮੇਰਾ ਮਨ ਲਾਗਾ
ਹਾਏ ਪੱਟ ਹੋਣੀਏ ਪਵਾੜੇ ਨਵੇਂ ਪਾਏਗੀ ਨੀ ਤੂੰ ਮੁੰਡਿਆਂ ਦੇ ਸਿਰ ਪੜਵਾਏਗੀ।
ਦੇਖੋ ਕੀ ਕਰਦੇ ਆ
ਮੈਗੀ ਮਸਾਲਾ।
ਸਾਰੇ ਪਾ ਦੇ ਥੋੜਾ ਪਾਉ
ਪਾ ਦੋ ਇੱਕ ਪੈਕਟ
ਮੈਨੂੰ ਯਾਰ ਕੀ ਪਤਾ ਇਹ ਕਿਤੇ ਕੁੱਕ ਦੀ ਕੁੜੀ ਆ।
ਡੈਡੀ ਮੇਰਾ ਕੁੱਕ ਹੈ।
ਕੁੱਕ ਹੈ ਕੁੱਕ।
ਸੈਮ ਕਰਦਾ ਗੈਸ ਆਲੂ ਵਾਲੀ ਰੋਟੀ।
ਲਓ ਜੀ ਮਸਾਲਾ ਤਿਆਰ ਹੈ। ਆਲੂ ਵਾਲੀ ਰੋਟੀ ਤੇ ਉਧਰ ਕੁੰਡਾ ਵੀ ਤਿਆਰ ਹੈ ਇਹਦੇ ਵਿੱਚ ਬਣਾਉਣਾ।
ਅਸੀਂ ਪਤਾ ਕੀ ਆ? ਅਸੀਂ ਭੈਣੇ ਘਰੇ ਵੀ 11 12 ਵਜੇ ਖਾਂਦੇ ਆ ਸਵੇਰੇ। ਮੰਮੀ ਡੈਡੀ ਨੂੰ ਤਾਂ ਮੈਂ ਲਾ ਦਿੰਦੀ ਹੁੰਦੀ ਆ 8:30 ਮੈਂ ਤੇ ਇੰਦਰ ਤਾਂ 11 12 ਵੱਜ ਜਾਂਦੇ ਰੋਟੀ ਨੂੰ।
ਹੂੰ
ਪਤਾ ਕੀ ਚਾਹ ਨਾਲ ਖਾ ਲਈਦਾ ਕੁਛ ਨਾ ਕੁਛ।
ਆਹੋ ਅਸੀਂ ਵੀ ਹੂੰ
ਆ ਤਾਂ ਇੱਕ ਹੈਗਾ ਚਲੋ ਦੋਨੀ ਪਾਸੇ।
ਓਏ।
ਕੀ ਚੀਜ਼?
ਮਸਾਲੇ।
ਹਾਂ ਖਾਣਾ ਸੀ ਤੂੰ ਵੀ ਰਣਦੀਪ ਵੀ ਬਹੁਤ
ਲਾ ਇਹ ਤੋੜ ਤੋੜ ਨਾ ਦਈਆਂ ਕੁਛ।
ਮੈਂ ਤਾਂ ਆਪ ਉਂਗਲੀ ਮੈਂ ਤਾਂ ਆਪ ਬਹੁਤ ਖਾਂਦੀ ਆ।
ਹਾਂ ਰਣਦੀਪ ਵੀ ਬਹੁਤ ਖਾਂਦਾ।
ਇਹ ਤੋਂ ਬਾਅਦ ਦੀਪਾ ਗਿਆ ਵਾ ਸਕੂਲੇ ਫਿਰ ਘੋਟਣੇ ਤੇ ਉਹ ਆ ਧੋ ਦੇਣਾ ਸੀਗਾ ਕੁੰਡਾ ਜਾਂ ਤਾਂ।
ਉਦੋਂ ਹੀ ਧੋਵਾਂਗੇ।
ਉਹਦੀ ਧੁੱਤ ਜਾਣਾ
ਬਣਾਵਾਂਗੇ ਅੱਜ ਘੋਟਾ।
ਫਿਰ ਕੱਲ ਨੂੰ ਭੈਣੇ ਲੈ ਕੇ ਚੱਲਾਂਗੇ ਨਾਲ।
ਹਾਂ।
ਏ ਮੈਂ ਵੀ ਲਿਆਈ ਆਹ ਨੋ
ਇਹ ਇਹ ਲੋ ਕੈਪ
ਆਹੋ
ਅੰਦਰ
ਕੈਪ ਲੈ ਲਓ ਬੱਚਾ ਮਖਿਆਲ ਚੋਣਾ। ਆਹ ਦੇ ਫੈਂਸੀਆਂ ਫੇਰ ਹੋ ਗਈਆਂ ਜੀ ਹੋਰ ਚਾਰ ਖਾਓ ਤੁਸੀਂ।
ਆ ਲੈ ਕੇ ਆਏ ਆ ਤਾਂ ਹਟ ਗਈਆਂ ਤੁਹਾਡੀ ਵਾਲੀ ਆਹ ਦੋ ਬਾਲੀਆਂ ਹੋ
ਆਹ ਦੇ ਭੈਣੇ ਵੀ ਸਾਈਕਲ ਟੰਗੀ ਫਿਰਦੇ ਆ। ਤੂੰ ਟੰਗੇ ਨਹੀਂ ਇਹ ਜਿਹਾ ਉਦੋਂ ਲੈ ਗਈ ਨਹਿਰ ਤੋਂ।
ਮੈਂ ਉਹ ਲੈ ਕੇ ਆਈ ਆ ਭੈਣੇ ਉਹ
ਬਸ
ਵਾਹਿਗੁਰੂ।
ਨਹੀਂ ਨਹੀਂ ਵਾਹਿਗੁਰੂ ਨਹੀਂ ਚੌਰਸ ਜਿਹਾ
ਵਾਹਿਗੁਰੂ ਤਾਂ ਮਿਲਿਆ ਹੀ ਨਹੀਂ।
ਹਾਂ ਉਹਦੇ ਵਿੱਚ ਬਿੱਲ ਕੰਮ ਗਿਆ।
ਬਣਿਆ ਉਹਦੇ ਉੱਤੇ ਨਹੀਂ ਨਹੀਂ ਐ ਪਾਕਟ ਬਣੀ ਹੋਈ ਹੈ ਥੱਲੇ ਚਾਬੀ ਵਾਲਾ।
ਹਾਂ।
ਮੈਂ ਕਿਹਾ ਪਾਕਟ ਜੀ ਚ ਫੁੱਲ ਲਿਆ ਕੇ ਟੰਗ ਦਾਂਗੇ ਥੱਲੇ।
ਵਾਹਿਗੁਰੂ ਤਾਂ ਨਹੀਂ ਲੈ ਗਏ ਇਹਦੇ ਜੂਠੇ ਮਿੱਠੇ ਹੱਥ ਲੱਗਦੇ ਰਹਿੰਦੇ ਆ।
ਫਿਰ ਜੂਠੇ ਮਿੱਠੇ ਹੱਥ ਲੱਗ ਜਾਂਦੇ ਆ।
ਆਹੋ ਸਾਡੇ ਅਸੀਂ ਰੋਜ਼ ਨੇ ਮੇਰੇ ਤੇ ਉਹ ਪਿਆ ਹੀ ਟੁੱਟ ਗਿਆ ਵਿਚਾਰਾ ਟੰਗਿਆ ਗਿਆ ਨਹੀਂ ਆਹ ਉਹਨੇ ਵਧੀਆ
ਮੈਂ ਵੀ ਖਾੜੇ ਵਾਲੇ ਕੋਲ ਤੋਂ ਲੈ ਕੇ ਗਈ ਆ ਉਧਰ ਮੂੜੇ ਲੈਣੇ ਸੀ ਫਿਰ ਮੈਂ ਕਿਹਾ ਇੰਦਰ ਕਹਿੰਦੇ ਚੁੱਲ੍ਹਾ ਚੌਂਕਾ ਬਣਾਵਾਂਗੇ ਸਾਗ ਨੂੰ। ਫਿਰ ਮੈਂ ਕਿਹਾ ਉੱਥੇ ਮੂੜੇ ਲੈ ਕੇ ਚੱਲਾਂਗੇ ਜਦੋਂ ਹਜੇ ਰੋਕ ਕੇ ਵੀ ਦੁਬਾਰਾ
ਆਹੋ ਵਧੀਆ
ਚਿੱਲਾ ਚੌਂਕਾ ਤਾਂ ਬਣਾ ਦੂੰ ਜੇ ਨਾ ਉੱਥੇ ਵਰਤਿਆ ਨਾ ਫੇਰ ਦੇਖੀ।
ਮੈਨੂੰ ਤਾਂ ਮੰਮੀ ਨੇ ਸਾਗ ਬਣਾਇਆ ਕਰਨਾ।
ਸਾਗ ਨੂੰ ਕੱਲੇ ਚਿੱਲਾ ਚੌਂਕਾ ਬਣਾਉਣਾ ਹੈ
ਫੇਰ ਕੀ ਆ ਬਣਾ ਲਓ।
ਵਧੀਆ ਸੋਹਣਾ ਲੱਗਦਾ।
ਚਲੋ ਜੀ। ਚੱਕ ਦਿਓ ਰੈਡੀ ਦਾ ਪਰੌਠਾ। ਆ ਜੋ ਵੀ ਖਾਣੇ ਆ ਜਿਹਨੇ ਆਲੂਆਂ ਵਾਲੇ ਪਰੌਂਠੇ। ਆਹ ਰਿਫੈਂਡ ਲਈ ਜਾਨੀ ਆ? ਮੇਰੇ ਵਾਲ ਚ ਨਾ ਲੈ ਅੱਛਾ ਦੇਸੀ ਘਿਓ ਸਾਰਿਆਂ ਦਾ ਪਿਓ ਦੇਸੀ ਘਿਓ।
ਨਹੀਂ ਦੇਸੀ ਘਿਓ ਆ ਦੇਸੀ ਅਸੀਂ ਨਹੀਂ ਰਿਫਾਈਂਡ ਵਰਤਦੇ।
ਵਧ ਗਿਆ ਰਿਫੈਂਡ ਦਾ ਵਰਤਣਾ ਹੀ ਨਹੀਂ ਚਾਹੀਦਾ ਮਾੜਾ ਮਾੜਾ ਦੇਸੀ ਘਿਓ ਵਧ ਗਿਆ ਸਭ ਤੋਂ। ਘਰ ਦਾ ਦੇਸੀ ਘਿਓ ਆ। ਪਹਿਲਾਂ ਮੰਮੀ ਨੂੰ ਪਾ ਦੇ।
ਬਸ ਪਾਉਣੇ ਮੈਂ। ਹਾਂ ਮੰਮੀ ਦੀ ਗੱਲ ਮੰਮੀ ਨੇ ਘਿਓ ਨਹੀਂ ਨਾ ਲਾਉਣਾ
ਆ ਮੰਮੀ ਨੂੰ ਬਿਨਾਂ ਘਿਓ ਤੋਂ ਲਾਈ ਆ।
ਹਮ।
ਬਾਈ ਆਏ ਨਹੀਂ ਹਜੇ ਤੱਕ।
ਬਸ ਆਉਣ ਵਾਲੀ ਆ।
ਪਿਆ ਆਲੂ ਕੀ ਕਰਨੇ ਆਲੂ ਵਾਲੇ ਤੇ ਰੋਟੀਆਂ ਵਾ।
ਪਕੌੜੇ ਕਾਹਤੋਂ ਲਿਆਂਦੇ ਆ ਆ ਦੇਖਿਆ ਭੈਣੇ ਨੂੰ ਪਤਾ
ਇਹ ਤੇਰੇ ਘਰ ਵਾਲੀ ਪਾਉਂਦੀ ਹੁੰਦੀ ਆ ਫਿਰ ਚੱਲ
ਹਾਂ ਆਲੂ ਕਦ ਲਿਆਂਦੇ ਆ?
ਇਹ ਤੇਰੇ ਘਰ ਵਾਲੀ ਪਾਉਂਦੀ ਹੁੰਦੀ ਆ।
ਲੈ
ਮੈਂ ਦਹੀਂ ਚ ਪਾਉਂਦੀ ਹੁੰਦੀ ਆ ਮਿਕਸ ਚ ਕਰ ਦਿੰਦੀ ਆ
ਆ ਗਿਆ ਵੀ ਪੜ ਕੇ ਮੁੰਡਾ। ਚੱਲ ਕਰਾਂ ਧੋ ਕੁੰਡਾ ਕਰਾਂ ਫਿਰ ਪੀ ਚਾਹ ਚੂ। ਇਹਦਾ ਡੀਕੀ ਜਾਂਦੇ ਆ ਵੀ ਆਇਆ ਨਹੀਂ ਹਜੇ ਤੱਕ। ਨਿਹੰਗ ਸਿੰਘ ਜਹਾਜ਼ ਚੜਨ ਨੂੰ ਬੰਦੇ ਬਾਹਰ ਬੈਠ ਕੇ ਸਵਾਰੀ ਕਹਿੰਦੇ ਜਹਾਜ਼ ਚੜਨ।
ਕਿਵੇਂ ਰਹੀ ਫਿਰ ਇੰਗਲਿਸ਼ ਦੀ ਲਿਸਨਿੰਗ ਲਿਸਨਿੰਗ ਕਿਵੇਂ ਰਹੀ?
ਹੂੰ
ਪਨੀਰ ਪਕੌੜਾ। ਪਲੇਟਾਂ ਬਾਹਾਂਗੇ ਵੱਡੀਆਂ ਜਿਵੇਂ।
ਭੈਣ ਕਹਿੰਦੀ ਭੈਣ ਕਹਿੰਦੀ ਅੱਜ ਮੈਂ ਤੈਨੂੰ ਘੰਟੇ ਘੰਟੇ ਬਾਅਦ ਖਵਾਈ ਜਾਣਾ ਖਵਾਈ ਜਾਣਾ।
ਹੂੰ ਰਜਾ ਕੇ ਕਹਿੰਦੇ ਜਮਾਂ ਖਾਣ ਪੀਣ ਵਾਲੀ ਕੋਈ ਤੋੜ ਨਹੀਂ ਛੱਡਣੀ। ਟਾਈਮ ਬਾਬਾ ਜੀ ਨੇ ਤਾਂ ਉਹ ਦਿਖਾਓ ਦੇ ਤਿਆਰ।
ਬਾਬਾ ਵੀ ਆ ਗਿਆ।
ਬਾਬਾ ਜੀ ਧੋਵੋ ਕਰਾਂ ਉਹਨੂੰ ਮੁੰਡੇ ਨੂੰ।
ਬਾਬਾ ਵੀ ਆ ਗਿਆ ਰੁਕ ਜਾ ਨੂੰ ਤੇਰੇ ਸਾਹ ਲੈ ਲੈਣ ਦਾ ਤਾਂ ਸਕੂਲੋਂ ਆਇਆ।
ਕਰੀਏ ਕਰਾਂ ਕੰਮ ਸ਼ੁਰੂ।
ਮਸਾ ਸਾਡੀ ਭਰਜਾਈ ਆਈ
ਹੂੰ ਸਕੂਲੋਂ ਆਉਂਦਾ ਤਾਂ ਕਹਿੰਦਾ ਲੁੱਡੋ ਲਾਈਏ।
ਨਾ ਲੁੱਟੋ ਜਵਾਰੀਆ
ਚੱਲ ਗੱਡੀ
ਆ ਮਾਰੇ ਚ ਕਰਾਂ ਪਾਣੀ ਦੀ ਪਿਆ।
ਇਹ ਮੈਂ ਸੱਚੀ ਘੋਟ ਲੈਂਦਾ।
ਆਹੋ।
ਹਾਂ।
ਆਹ ਦੇ ਪਿਆ ਇਹਨਾਂ ਦਾ ਰਾਸ਼ਨ ਲਿਆਂਦਾ ਵਾ। ਇਹ ਚੱਕਾਂਗੇ। ਪਲੇਟਾਂ ਵਾਲਾਂਗੇ ਵੱਡੀਆਂ ਤੁਹਾਡੀਆਂ।
ਲੈ ਉਹ ਮੈਂ ਹੀ ਕਿਹਾ ਉਹ ਵੱਡੀਆਂ ਵੀ ਸੀ ਮੈਂ ਕਿਹਾ ਆਹ ਕੱਢ ਲਓ ਛੋਟੀਆਂ।
ਇਹ ਸਾਡੀ ਵੱਡੀਆਂ ਰਹਿੰਦੀਆਂ ਫਿਰ ਮੈਂ ਕਿਹਾ
ਪੱਤਾ ਇਹ ਆ
ਆਹ ਕਾਹਤੋਂ ਕੱਢ ਲਏ?
ਕੱਪਾਂ ਚ ਜਾ ਪਾਣੀ
ਕੋਈ ਨਾ ਉਹਨਾਂ 'ਚ ਹੀ ਪਾ ਲਓ।
ਉਹ ਗਲਾਸਾਂ ਜੀ ਪੀ ਲੈਣੀ ਆ ਕੱਪਾਂ ਨੂੰ ਗਾ ਹਾਂ ਆਪਾਂ ਤਾਂ ਬਾਟੀ ਚ ਦੇ ਦਿਓ।
ਗਲਾਸਾਂ 'ਚ ਹੀ ਪਾ ਲਓ। ਮੰਮੀ ਨੇ ਵੀ ਬਾਟੀ 'ਚ ਪੀਣੀ ਹੈ, ਇੰਦਰ ਨੇ ਵੀ ਆਪਾਂ ਹੀ ਆ ਕੱਪ ਇਹ ਦੋਨੇ ਮੰਮੀ ਤੇ ਇੰਦਰ ਦਾ ਬਾਟੀ
ਆ ਜੋ ਵੀ ਪਨੀਰ ਵਾਲੀ ਜਿਹਨੇ ਛਕਣੇ ਆ ਪਰੌਠੇ ਪਕੌੜੇ
ਪਹਿਲਾਂ ਆਲੂ ਵਾਲੇ ਖਾ ਕੇ ਡਿੱਕੀ ਚੜ੍ਹ ਗਈ ਆਪਾਂ ਸੌਂ ਗਏ।
ਇਹਨਾਂ ਨੂੰ ਗਰਮ ਕਰਕੇ ਤੜਕੇ
ਤੜਕ ਲੈਂਦੇ ਆ ਉਹ ਕੋਈ ਕਿੰਨੇ ਬਣਾ ਲੈਂਦਾ ਕੋਈ ਕਿੰਨੇ।
ਇਹ ਇੰਨਾ ਛੱਡ ਦੂ
ਨਹੀਂ ਹਲੇ ਤਾਂ ਨਹੀਂ ਪਾਉਣੀ
ਇਹ ਤਾਂ ਅਜੇ ਕੁੱਟਣਾ ਪੈਣਾ ਇਹਨੂੰ।
ਹਾਂ ਇੱਕ ਵਾਰੀ ਰਗੜਾ
ਬਸ ਫਿਰ ਬਹੁਤ ਹੀ ਨਾ ਪਾ।
ਕਾਜੂ ਵੀ ਦੂਜੇ ਲਿਆਉਣਾ ਕਾਜੂ ਕਹਿੰਦੇ ਨਹੀਂ ਫਿਰ ਬਾਅਦ ਚ ਪਾਉਣੇ ਗੁਲਾਬ ਜਾਮੁਨ ਫਿਰ ਬਾਅਦ 'ਚ ਪੀਸਿਆ ਜਾਊ ਨਾ ਚੰਗੀ ਤਰ੍ਹਾਂ ਬਾਅਦ ਚ।
ਆ ਗੁਲਾਬ ਜਲ ਜੇ ਪਾ ਲਓ। ਹਮ।
ਹਾਂ ਜਿਹੜੇ ਦੂਜੇ
ਕਾਲੀਆਂ ਮਿਰਚਾਂ ਬਦਾਮ।
ਮੰਮੀ ਨੂੰ ਪਤਾ ਹੋਊਗਾ। ਮੰਮੀ ਨੂੰ ਪਤਾ ਹੋਊਗਾ ਕਾਜੂਆਂ
ਸ਼ੱਕਰ ਵਾਲਾ ਸ਼ੱਕਰ ਬਾਅਦ ਚ ਬਹੁਤ
ਆਹੋ ਚਲ ਆਦਾ ਕਰ ਸ਼ੁਰੂ ਤੂੰ।
ਉਹਨੂੰ ਆ ਕੇ ਤੇਰੀ ਮਾਂ ਨੂੰ ਜ਼ਿਆਦਾ ਸ਼ੱਕਰ
ਹੂੰ ਹੇ
ਹਾਂ। ਅਸੀਂ ਇਹ ਭੈਣੇ ਕੀ ਪਾਪਾ ਕਾ- ਪਰਸੋਂ ਦਵਾਈ ਲੈਣ ਗਏ ਸੀ।
ਰੱਖਣਾ ਕੁੱਤਾ?
ਹਾਂ।
ਰੱਖਣਾ?
ਨਹੀਂ ਬਈ ਤੇਰਾ ਡੈਡੀ ਲੜਦਾ।
ਨਾ। ਹੁਣ ਸਾਡਾ ਇਰਾਦਾ ਬਣਿਆ ਤੂੰ ਮੁੱਕਰੀ ਜਾਨੀ।
ਨਹੀਂ ਤੇਰਾ ਡੈਡੀ ਲੜਦਾ ਕਹਿੰਦਾ ਲੈ ਜਾ ਕਰੇਂਗੀ ਮੈਂ ਮੈਂ ਤਾਂ ਕੋਈ ਨਹੀਂ ਜਾਂਦੀ ਕਹਿੰਦਾ
ਡੈਡੀ ਨੇ ਕਹਿਣਾ ਸਾਂਭਣਾ ਸਾਂਭਣਾ
ਹਾਂ ਲੈ ਜਾ ਕਰੀ।
ਇਹ ਜਿਹੜਾ ਕਰੂਗਾ ਫਿਰ ਉਹਦਾ ਹੀ ਹੁੰਦਾ ਗੱਲ ਪੈ ਜਾਂਦਾ
ਮਗਰੋਂ ਡੈਡੀ ਦੇ ਗਾਲੀ ਪੈ ਜਾਂਦਾ
ਉਹ ਰੱਖ ਦੇ ਨਿੱਕਾ ਜਿਹਾ ਜਿਹੜਾ ਪਮੇਰੀਅਨ ਕਿਹੜਾ ਬਿੱਲੂ ਇੱਕ ਉਹ ਵੀ ਲੈ ਕੇ ਆਏ ਸੀ ਇਹ ਉੱਥੋਂ ਇੰਦੌਰ ਤੋਂ ਟ੍ਰੇਨ 'ਚ।
ਡੈਡੀ ਦੇ ਗਾਲੀ ਪੈਂਦਾ।
ਉਹ ਹਸਕੀ ਸੀ।
ਹਸਕੀ। ਉਹ ਮੈਨੂੰ ਲੱਗਦਾ 6 ਮਹੀਨੇ ਮਾ
ਹਾਂ ਉਹ ਤਾਂ ਕਿਸੇ ਕੰਮ ਦੀ ਨਹੀਂ ਉਹ ਤਾਂ ਕੁਛ ਨਹੀਂ ਛੱਡਦੀ ਸੀ ਕੁਛ
ਹਾਂ ਹੋਰ
ਹਾਂ
ਵੀ ਹੋਰ ਨਾ ਕੱਛੇ ਕੁੱਛੇ ਸਭ ਇਹਨਾਂ ਦੇ ਖਾ ਗਈ ਸੀ।
ਉਹਦਾ ਬਾਹਲੇ ਕਾਰਨਾਮੇ ਬੱਟ ਸਹੀ ਗੱਲ ਆ
ਹੈਂ
ਹੂੰ ਲਾ ਕੇ ਲੀੜਾ
ਤਣੀਆਂ ਤੋਂ ਛਾਲ ਮਾਰ ਕੇ ਖਾ ਜਾਂਦੀ ਸੀ
ਉਹ ਕੁੱਟੀ ਲੈ
ਤਾਰੀ ਤੇ ਛਾਲ ਮਾਰ ਕੇ ਲਾ ਲੈਂਦੀ ਸੀ ਉਹ
ਉਹਦੀਆਂ ਅੱਖਾਂ ਬੜੀਆਂ ਸੋਹਣੀਆਂ ਤਲਵੰਡੀ ਵਾਲਿਆਂ ਦੇ ਉਹੀ ਰੱਖੀ ਹੋਈ ਆ।
ਹੂੰ ਜਿਮੀ ਆਇਆ
ਉਹਦਾ ਨਾਂ ਜਿੰਮੀ।
ਨਹੀਂ ਨਹੀਂ ਸਾਡੇ ਰੱਖਿਆ ਸੀ ਇੱਥੇ।
ਬਹਿ ਜਾ
ਨਾ ਉਹ ਜਿੰਮੀ ਆ ਉਹ ਤਾਂ ਉਹਨਾਂ ਦੀ ਤਾਂ
ਮੀਤੋ ਕਰੂਗੀ ਜਿੰਮੀ ਫਿਰ ਉਹਦੇ ਕੰਨੀ ਝਾਕੂਗੀ
ਨਹੀਂ ਉਹ ਉਹ ਜਿੰਮੀ ਨਹੀਂ ਹੈਗੀ ਜਿੰਮੀ ਆ ਨਾ ਉਹਨਾਂ
ਹੂੰ।
ਉਹ ਕਰੀ ਜਾਊਗੀ ਨਜ਼ਰ ਲਾ ਦਿਆ ਕਰੋ।
ਬਹਿ ਜਾ ਜਿੰਮੀ
ਇਹਨੂੰ ਨਜ਼ਰ
ਮੁੱਕ ਗਏ ਬਿਸਕੁਟ ਦਾ ਹੈ ਨਹੀਂ
ਹੈ ਨਹੀਂ ਹੁਣ ਹੈ ਨਹੀਂ
ਉਹ ਤਾਂ ਹੀ ਕੋਲ ਨੂੰ ਆਉਂਦੀ ਆ।
ਖਤਮ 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 ਬਹਿ ਜਾ ਬਸ ਬਹਿ ਜਾ ਉਹਦਾ ਗੜ ਪਿਆ ਉਹ ਬਾਬੇ ਨੇ ਤਾਂ ਪਾਣੀ ਦਾ ਲਾਈ ਆ ਨਾ ਛੱਟਾ ਨਾਲ
ਆਹੋ ਤਾਂ ਹੀ ਆਉਂਦੀ ਆ। ਚਲ ਬੈਠੂਗੀ ਬਸ।
ਨਹੀਂ ਹਲੇ
ਹੈ
ਹਲੇ ਨਹੀਂ
ਹਾਂ।
ਬਹੁਤ ਰੰਡੇ ਸੀ।
ਕੁੰਡਾ ਵਧ ਗਿਆ ਵੱਡਾ ਬਾਈ।
ਜੋ ਲਿਆਂਦਾ ਲਿਆਂਦਾ ਉਹ ਤਾਂ ਬਹੁਤ ਰੰਡੇ ਸੀ ਪੰਜਾਬ
ਹੂੰ। ਛੋਟੇ ਕੁੰਡੇ ਤੋਂ ਬਾਹਰ ਨਿਕਲ ਜਾਂਦਾ ਸਮਾਨ।
ਸਮਾਨ ਨਹੀਂ ਹੋਵੇ ਨਹੀਂ ਤਾਂ ਫਿਰ ਦਸ ਪੰਦਰਾਂ ਗਲਾਸ ਬਣ ਜਾਂਦੇ ਆ ਤੇ ਮਰਜ਼ੀ ਭਰ ਭਰ ਸਿੱਟੀ ਚੱਲ।
ਹਾਂ। ਵਧੀਆ ਵੱਡਾ ਕੁੰਡਾ।
ਹੁਣ ਆਉਣ ਲੱਗਿਆ ਕਾਲੀ ਮਿਰਚੀ
ਹੂੰ। ਇਹਦਾ ਵੀ ਤਾਂ ਰਗੜ
ਕਾਲੀ ਮਿਰਚ ਵਧ ਗਿਆ ਬੈ ਤੋਂ।
ਕਾਲੀ ਮਿਰਚਾਂ ਵੱਧ ਸੱਟੀਆਂ ਦਸ ਪੰਦਰਾਂ ਮਾਰੀਆਂ ਨੇ।
ਲੱਗ ਗਿਆ ਨਿਕਲਣ ਬਦਾਮਾਂ ਦਾ ਦੁੱਧ ਹੁਣ। ਬਾਬੇ ਦੀ ਬਾਂਹ ਵੀ ਜਿਵੇਂ ਮੋਟਰ ਲਾਈ ਹੁੰਦੀ ਐਂ ਚੱਲਦੀ ਐ।
ਹੈਂ? ਹੂੰ।
ਕਿ ਅੱਖ ਵੀ ਇਹ ਕਹਿੰਦੀ ਮੈਨੂੰ ਵੀ ਪਿਆ ਉਹ ਘੁੱਟ ਕ। ਜਿਮੀ? ਹੂੰ ਪੀਣਾ ਤੂੰ ਵੀ? ਹੂੰ?
ਕੱਪੜਾ ਆਉਂਦੀ ਤੇਰੀ ਮਾਂ ਇੱਥੇ ਰੱਖ ਕੇ
ਚੁਗਲੀਆਂ ਹੀ ਚੱਲਦੀਆਂ ਹੁਣ। ਆ ਜਾਓ ਆ ਜਾਓ ਬਹੁਤ ਹੋ ਗਈਆਂ। ਉਹ ਬੀਹ ਤੋਂ ਲੈ ਕੇ ਇੱਥੇ ਬਾਤ ਸੁਣਦੀ ਚੁਗਲੀਆਂ ਦੀ ਤੁਹਾਡੇ। ਯੈ ਕੀ?
ਇਹ ਲਿਆ ਦੇ ਇਹਦਾ ਕੱਪੜਾ ਇਹ ਕਿਹੜਾ ਫਟ ਕੇ।
ਲਿਆਓ ਮਲ ਮਲ ਦਾ ਕੱਪੜਾ ਲਿਆਓ ਕਰਾਂ।
ਨਾ ਬਾਬਾ ਘੋਟਾ ਬਣਾ ਰਿਹਾ ਇਹ ਸੱਚੀ ਨੇ ਬਣਾਇਆ?
ਹਾਂ ਬਣਾਤਾ। ਹਾਂ ਘੰਟਾ ਹੋ ਗਿਆ ਉਹਨੂੰ ਜਾਂ ਦੋ ਹਜ਼ਾਰ ਕਰਦੇ ਨੂੰ।
ਮਿੱਟੀ ਜੀ ਨੂੰ ਕੌਲੀ ਜੀ ਨਾਲੇ ਨਾਲ ਕੱਪ ਕੱਢ ਕੇ ਉਹਦੇ ਵਿੱਚ ਵਿੱਚ ਪੈਣਾ ਨਹੀਂ ਕੱਪ ਨਾਲ।
ਆ ਇੱਥੇ ਕੂਲਰ ਲਾ ਲਓ ਹਵਾ ਆਊਗਾ
ਆਹ ਕੀ ਬਣ ਗਈ ਖਲ ਖਲ
ਕੱਪੜਾ ਜਿਹਾ ਵੀ ਨਾ ਕਰ ਦੇ ਕਿੰਨਾ ਪਾਣਾ
ਖਾਲ ਨਹੀਂ ਇਹ। ਇਹੀ ਹੈ ਹੁਣ ਨਿਚੋੜਨਾ ਵਾ ਮਲ ਮਲ ਦੇ ਕੱਪੜੇ ਨਾਲ।
ਲੈ ਵੀ ਨੰਦੀ ਕਿਆ
ਚੱਕ ਵੀ ਮਲ ਮਲ ਦਾ ਕੱਪੜਾ। ਬਾਬਾ ਈਸਰ ਦਈ ਵਾਲੇ।
ਨਹੀਂ
ਦੂਜੇ ਵੀ ਪਾ ਲੈਣੀ ਮਾੜਾ ਜਿਹਾ ਬੂਟੀ ਲਿਆ ਕੇ ਉੱਥੋਂ। ਇੱਥੋਂ ਬੂਟੀ ਲਿਆ ਕੇ ਪਾ ਲੈਣੀ ਸੀ ਮਾੜੀ।
ਕੀ ਪਾਇਆ ਹੁਣ ਇਹਦੇ ਚ?
ਸ਼ਲਗਮ ਪੇਠਾ ਕੱਦੂ ਤੋਰੀਆਂ ਮੂਲੀਆਂ ਗਾਜਰਾਂ।
ਲੈ ਕਬਾਬ ਬਣਾਉਣਾ ਸੀ।
ਹਾਂ ਸਾਰਾ ਕੁਝ ਹੀ ਪਾਇਆ।
ਕਬਾਬ ਸੀਗਾ ਵੀ ਸਬਜ਼ੀਆਂ ਪਾਈਆਂ।
ਇਹ ਤਾਂ ਖਾਸ ਖਾਸ ਹੋ ਚੱਲੀ।
ਹਾਂ ਖਾਸ ਖਾਸ ਸੁੱਖਾ।
ਦੀਪਾ ਦਾ ਪੂਰਾ ਪ੍ਰੋਫੈਸ਼ਨਲ ਬਣਿਆ ਹੋਇਆ
ਸੁੱਖਾ ਇੱਥੇ ਕਿੱਥੇ ਆ?
ਮੈਂ ਵਿੱਚ ਇਹਦੇ ਪਾਇਆ ਸੁੱਕਾ ਰ- ਰਗੜਿਆ ਹੋਇਆ ਸੀ ਇਹਨਾਂ ਦਾ।
ਸੁੱਖਾ ਨਾ ਹੋਰ ਕੁਛ।
ਸੱਚੀ ਪੁੱਛ ਲਾ ਦੀਪੇ ਨੂੰ। ਹਾਂ ਦੀਪੇ?
ਹੂੰ ਹੂੰ।
ਹਾਂ ਦੇਖੀ ਤੂੰ ਘੁੰਮਦੀ। ਸਿਰ ਸੁਰ ਮੈਂਟੀ ਹਟਾ ਦੇਣਾ ਤੇਰਾ ਉਹਨੇ। ਸਰਬਲ ਉਹਦਾ ਵਧੀਆ।
ਦਾਲ ਦੂਲ ਇਹ ਚ ਹੀ ਖਾਇਆ ਕਰੋ ਇਹ ਚ ਹੀ ਖਾਂਦੇ
ਇਹ ਤਾਂ ਵਧੀਆ ਸਾਰੇ ਨਾਲੋਂ ਵਧੀਆ ਹੁੰਦਾ ਭਾਂਡਾ। ਬਾਟਿਆਂ ਦੇ।
ਆਪਾਂ ਵੀ ਝੋਲੀ ਸਰਬਲੋ ਦੀਆਂ ਬਾਟੀਆਂ ਲਿਆਵਾਂਗੇ
ਹੂੰ
ਢਿੱਲਾ ਕਰ ਦੇਣੀ ਫਿਰ।
ਸਰਬਲੋ
ਵਿੱਚ ਦੁੱਧ ਦੁੱਧ ਹੋਰ ਪਾ ਪਾ ਸਾਰਾ ਲਾ ਲਈ ਆਲੇ ਦੁਆਲੇ ਮੈਂ
ਆਈ
ਡਿਮਾਂਡ ਵੱਧ ਜਾਣੀ ਆ ਹੁਣ ਉੱਥੇ ਜਾ ਕੇ ਬਣਾ ਕੇ ਦਿਆ ਕਰਨਾ ਬੰਦਿਆਂ ਨੂੰ ਤੂੰ। ਪਿੰਡ।
ਤੇ ਮੰਮੂ ਵੀਰੇ ਹੁਣਾਂ ਨੇ ਦੇਖੀ ਫਿਰ ਉਹਨਾਂ ਨੇ ਕਹਿਣਾ ਲੁੱਡੋ ਹਾਰੀ ਦਾ ਸਾਨੂੰ ਇਹੀ ਬਣਾ ਕੇ ਦੇ ਦਿਓ।
ਹਾਂ ਦੇਖੀ ਜਾਈ। ਮੰਮੂ। ਆ ਗਲਾਸ ਗਲਾਸ ਪਿਆ ਰਿਆ ਕਰੀ ਓਏ।
ਵਿੱਚ ਬਹੁਤ ਫੋਕਾ ਹੀ ਵੱਜ ਜਾਣਾ।
ਆ ਨਿਕਲ ਗਿਆ ਬਸ ਸਾਰਾ ਉਹਦਾ ਰਸ ਰੁਸ ਨਿਕਲ ਹੀ ਜਾਂਦਾ ਉਦੋਂ ਬਾਅਦ ਤਾਂ ਬੇਕਾਰ ਫੋਕਾ ਹੋ ਜਾਣਾ ਉਹ ਜਿਹੜਾ ਵਿੱਚ ਪਾਇਆ ਬਈ ਬਦਾਮ ਬਦੂਮ।
ਤੇ ਆਹ ਥਾਲੀ ਲਿਆਵਾਂ ਚ ਪਾਣਾ ਇਹ ਥਾਲੀ ਜਿਹੜਾ ਬਾਅਦ 'ਚ ਪਾਣੀ ਪਾ ਕੇ ਨਾ ਬਾਅਦ 'ਚ ਪਾ ਕੇ।
ਚਲੋ ਪਾਤੀ ਸ਼ੱਕਰ। ਠੀਕ ਬਣ ਗਈ ਸ਼ਰਦਾਈ।
ਆਈ ਥੋੜਾ ਮਿੱਟੀ ਜਾਂਦੀ ਹੈ ਆਈ ਵਿਚਾਰੇ ਭਾਂਡੇ ਰਗੜਦੇ ਆ ਜਿਹੜੇ ਉੱਥੇ ਰਗੜੇ ਬਹਿ ਜਾ।
ਆ ਲੋ ਵੀ ਜਿਹਨੇ ਪੀਣੀ ਆ ਬਾਈ।
ਅੱਜ ਪਾਏ ਨਹੀਂ ਸੀ ਇੱਧਰ।
ਦੀਪਾ ਇਹ ਚ ਐਕਸਪਰਟ ਆਪਣਾ।
ਹਾਂ।
ਕੋਟੇ ਚ।
ਬਾਬਾ ਜੀ ਸ਼ਰਦਈ ਵਾਲੇ।
ਹੌਲੀ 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 ਡੋਲ ਨਾ ਰੰਦੀਪ ਵੀ ਯਾਰ ਮੱਖੀਆਂ ਕਿੰਨੀਆਂ
ਕਿੰਨੇ ਖਾਂਦੇ ਆ ਮੰਮੀ ਦਾ
ਦਾ ਲਿਸੜ ਜਿਹੀ ਪਈ ਆ। ਹੂੰ।
ਬਹੁਤ ਸਵਾਦ ਆ।
ਕਾਇ ਚੀ ਪਾ ਦੇ ਉਹਨੇ ਗਾਂ ਨੂੰ ਇਹਨੂੰ ਗਿਣੀਆਂ ਦੇ
ਆਹ ਪੀਓ।
ਚੱਕੀ ਚੱਲੋ ਕਰਾਂ ਇੱਕ ਇੱਕ ਗਲਾਸ ਤੁਸੀਂ ਹੋਰ ਮੰਗਣਾ ਬਾਅਦ ਚੋਂ। ਸਵਾਦ ਆ।
ਮਾਮੀ ਦੇ
ਉਹ ਪੀ ਕੇ ਤਾਂ ਸਹੀ ਦੇਖ।
ਨਹੀਂ ਲੈ ਲਓ ਲੈ ਲਓ ਨਹੀਂ ਉਹ ਵੀਰਾ ਵੀ ਆ ਗਿਆ।
ਪਹਿਲਾਂ ਹੋ ਗਿਆ ਮੰਮੀ। ਦੀ ਨੀ
ਗਗਨੇ ਨੂੰ ਵੀ ਪਾਓ ਕਰਾਂ।
ਬੀਬੀ ਨੂੰ ਵੀ ਪਾ ਦੀ।
ਡਾਕਟਰ ਹੋਰ ਪਾ ਲਾ
ਕਿਵੇਂ ਆ?
ਸਵਾਦ ਆ।
ਇੱਕ ਮਿੰਟ ਮੈਂ ਦਿੰਨੀ ਆ ਖੜ ਜਾ ਗਲਾਸ ਦਿੰਨੀ
ਵੀਰੇ
ਸਵਾਦ ਆ ਨਾ?
ਆ।
ਓਏ ਬਹੁਤ ਸਵਾਦ।
ਆ ਕੀ ਮਰੂਦ ਜਿਹਾ ਕੱਟੀ ਜਾਨੀ ਆ ਹੈ?
ਪਿੰਡ ਨੂੰ ਕੱਲ ਨੂੰ ਭੇਜ ਦੂੰ ਮਨ ਮੈਨੂੰ। ਆ
ਇਹ ਬਣਾਵਾਂ।
ਤੇ ਜਾਇਆ ਨਹੀਂ ਜਾਣਾ ਮੈਨੂੰ ਫੜਾ ਚੁੰਨੀ ਜਦੋਂ ਅਸੀਂ ਅਮਾ
ਆ ਕੀ ਮਰੂਦ ਜਿਹਾ ਕੱਟੀ ਜਾਨੀ ਆ? ਮਰੂਦਾਂ ਦੀ ਸਬਜ਼ੀ ਬਣਾਵਾਂਗੇ ਅੱਜ।
ਹਾਂ ਉਹ ਆ।
ਕੀ ਆ ਇਹ ਦੂਜੇ ਆ ਉਹ
ਪਤਾਊ ਆ ਭੁੜਥਾ।
ਬਤਾਊਂ ਆ ਲੱਗਦੇ ਆ ਨਾ ਜਿਵੇਂ ਅਮਰੂਦ ਹੁੰਦੇ ਆ।
ਅਮਰੂਦਾਂ ਨੂੰ ਲੱਗਦੇ ਆ
ਭੁੜਥਾ ਬਣਾਉਣਾ ਹੈ ਭੁੜਥਾ।
ਬਤਾਊਆਂ ਦਾ ਪੁਰਥਾ।
ਪਹਿਲਾਂ ਮੈਂ ਤਾਂ ਉਹ ਵੀ ਫਰਾਈ ਕਾ ਉਹ ਵੀ ਕਰਕੇ ਕਰਦੀ ਸੀਗੀ ਭੁੰਨ
ਆਏ ਵਧੀਆ
ਭੁੰਨ ਕੇ
ਕੇ ਫਿਰ ਮੈਂ ਕੁੱਕਰ 'ਚ ਸੀਟੀਆਂ ਬਣਾਉਣ ਲੱਗ ਗਈ ਸੀ।
ਭੁੰਨ ਕੇ ਚ ਨਾ ਜੇ ਵਿੱਚੋਂ ਕਾਣਾ ਹੋਵੇ ਪਤਾ ਨਹੀਂ ਲੱਗਦਾ।
ਆ ਹੁਣ ਇਹ ਪ- ਵਿੱਚ ਕਾਣਾ ਤਾਂ ਹੀ ਤਾਂ ਪਤਾ ਲੱਗਣਾ ਇਹ ਚੀਰ ਕੇ ਵਧੀਆ।
ਹਾਂ। ਨਾ ਉਬਾਲ ਕੇ ਪਤਾ ਲੱਗਦਾ ਕਾਣੇ ਦਾ।
ਹਨਾ? ਐਂ ਪਤਾ ਲੱਗ ਜਾਂਦਾ ਵਾ। ਹਾਂ ਕੜਛੀ ਨਹੀਂ ਫੈ ਜਾਂਦੇ ਬਣ ਜਾਣਾ ਨੇ ਆਪੇ ਹੀ। ਉਹਦਾ ਝੋੜੀ ਬਣਾਈ ਸੀ ਜਮਾਂ ਐ ਹੋ ਗਿਆ।
ਹੂੰ ਬਹੁਤ ਸਵਾਦ ਬਣਾਇਆ ਸੀ ਉਦਣ।
ਹੂੰ।
ਆ ਬਣ ਗਿਆ ਪੁੱਠਾ।
ਅਮਰੂਦ ਬਣ ਗਏ ਭੈਣੇ ਦੇ।
ਨਹੀਂ ਉਦਣ ਦਾ ਬਾਹਲਾ ਉਹ ਬਣਾਇਆ ਵਾ।
ਹਜੇ ਕਰਨਾ ਹਜੇ ਤਾਂ ਲੱਗਣਾ ਸੇਕ ਇਹਨੂੰ।
ਆ ਉਹ ਤਾਂ ਜਮਾਂ ਹੀ ਘੁਲਿਆ ਪਿਆ ਸੀ।
ਜਦੋਂ ਰਿੱਝ ਗਿਆ ਉਦੋਂ ਹੋ
ਉਵੇਂ ਹੀ ਹੋਣਾ ਉਵੇਂ ਹੀ ਹੋਣਾ।
ਖਾਂਦੀ ਨਹੀਂ ਯਾਰ ਪਤਾ ਨਹੀਂ ਕੀ ਹੋ ਗਿਆ।
ਖਾਂਦੇ ਨਹੀਂ ਅਸੀਂ ਤਿੰਨੇ ਜਣੇ ਖਾ ਲਾਂਗੇ ਮੰਮੀ ਨੇ ਨਹੀਂ ਖਾਣਾ ਡੈਡ ਵੀ ਖਾਣ।
ਹੋਰ ਕੀ ਕਿੰਨੀ ਲਿੱਸੀ ਜਿਹੀ ਹੋ ਗਈ ਤੂੰ ਤਾਂ।
ਕੱਲ ਨੂੰ ਦਵਾਈ ਦਵਾ ਕੇ ਲਿਆਉਣਾ ਡਾਕਟਰ ਨੂੰ ਕਹਿੰਦੇ ਆ ਵੀ ਭੁੱਖ ਦੀ ਦਵਾਈ ਦੇ ਜਿਹੜੀਆਂ ਰੋਟੀਆਂ ਪਾੜ ਪਾੜ ਛੱਟੇ ਕਰਾਏ।
ਕੱਲ ਨੂੰ ਭੁੱਖ ਦੀ ਦਵਾਈ। ਹਾਂ। ਨਹੀਂ ਭੁੱਖ ਵਾਲੀ ਦਵਾਈ ਦਵਾਇਓ ਕੱਲ ਨੂੰ।
ਠੀਕ ਹੈ।
ਦੱਸਿਓ ਸਰ ਨੂੰ ਵੀ ਭੁੱਖ ਬਹੁਤ ਵੀ ਖਾਂਦੇ ਹੀ ਨਹੀਂ ਨਹੀਂ ਨਹੀਂ।
ਬਹੁਤ ਲੱਗਦੀ ਹੈ।
ਵੀ
ਨਹੀਂ ਸਹੀ ਗੱਲ ਆ ਮੰਮੀ ਅਗਰ ਬਾਹਲੀ ਲਿੱਸੀ ਹੋ ਗਈ।
ਹੋਰ ਯਾਰ ਆਹ ਦੇ ਭੈਣੇ ਕਾ ਕਮਰਾ ਬਣਾਇਆ ਬਾਬਿਆਂ ਵਾਲਾ ਦਿਖਾਵਾਂ ਤੈਨੂੰ। ਇੱਥੋਂ ਸ਼ੁਰੂ ਹੁੰਦਾ। ਵਾਹਿਗੁਰੂ।
ਹੂੰ।
ਔਖੀ ਘੜੀ ਨਾ ਦੇਖਣ ਨਹੀਂ ਆਪਣਾ ਬਿਰਦ ਸੰਭਾਲੇ। ਸ਼ਰਨਜੀਤ ਕੌਰ ਖਾਲਸਾ ਜੀ।
ਚਲੋ।
ਚਲੋ ਜੀ।
ਮੇਰਾ ਫੋਨ ਤੇ ਚਾਰਜ ਨਹੀਂ
ਅੱਛਾ ਇੱਧਰ ਵੀ ਬਣਾਇਆ ਹੋਇਆ ਸਾਰਾ।
ਹਾਂ।
ਹਾਂ ਤਾਂ ਵਿੱਚ ਵਿੱਚ ਲਗਾ ਦੇ ਨਾਲ ਉਹਦੇ।
ਹੂੰ ਨਹੀਂ।
ਸਾਵਲ ਸੁੰਦਰ ਰਾਮਈਆ ਮੇਰਾ ਮਨ ਲਾਗਾ ਤੋਹੇ। ਸਾਵਲ ਸੁੰਦਰ ਰਾਮਈਆ ਮੇਰਾ ਮਨ ਲਾਗਾ ਤੋਹੇ। ਮਿਲੇ ਸਿੱਧ ਪਾਈਏ ਕੇ ਹੋ ਜੋਗ ਕੇ ਭੋਗ। ਸਾਧੂ ਮਿਲੇ ਸਿੱਧ ਪਾਈਏ ਕੇ ਹੋ ਜੋਗ ਕੇ ਭੋਗ ਕੇ ਹੋ ਜੋਗ ਕੇ ਭੋਗ। ਸਾਵਲ ਸੁੰਦਰ ਰਾਮਈਆ ਮੇਰਾ ਮਨ ਲਾਗਾ ਤੋਹੇ।
ਦੀਪੇ ਤੈਨੂੰ ਆਉਂਦਾ ਕੀਰਤਨ?
ਹੱਸੀ ਜਾਂਦਾ
ਹੈ ਦੀਪੇ?
ਇਹ ਵੀ ਕਰਦਾ ਹੁੰਦਾ ਭੈਣੇ ਹੈਂ?
ਹਾਂ।
ਘਰੇ ਹੀ ਸਿੱਖਿਆ ਇਹ
ਕੀਰਤਨ ਬਹੁਤ ਸੋਹਣਾ ਕੀਤਾ।
ਕਰ ਲੈਂਦਾ ਹਾਂ।
ਕੀਰਤਨ ਕਰਵਾਉਣ ਲਈ ਸੰਪਰਕ ਕਰੋ ਬੀਬੀ ਸ਼ਰਨਜੀਤ ਕੌਰ ਖਾਲਸਾ।
ਹਾਏ ਨਹੀਂ ਹਜੇ ਏਡੀ ਪਾਵਰ ਵਾਲੇ ਨਹੀਂ।
ਬਾਬਾ ਚੱਲ ਤੂੰ ਗਿਟਾਰ ਵਜਾ ਕੇ ਦਿਖਾ ਓਏ।
ਨਹੀਂ ਇਹਨਾਂ ਨੇ ਬਾਬਾ ਜੀ ਦਾ ਰੂਮ ਬਣਾਇਆ ਹੋਇਆ ਹਾਂਜੀ ਘਰੇ।
ਪਾਗਲ ਹੋ ਜਾਂਦਾ ਪਾਗਲ।
ਸਹੀ ਭੈਣੋ ਗੇਟ ਲਾਇਆ ਮਾੜਾ ਜਿਹਾ।
ਕਿਵੇਂ ਪਾਈ ਦੀ ਹੁੰਦੀ ਆ ਦੀਪੇ?
ਐ ਨਹੀਂ ਪੈਣੀ।
ਲਾ ਇੱਕ ਦਾ ਮਨ ਕਰ ਲਾ।
ਸੁਮਨ ਆ ਨਾ ਲਈ ਵਿੱਚ। ਸੁੱਟ ਦੇ ਵਿੱਚ।
ਹੈਪੀ ਰੋਟੀ ਲਾ ਲਾ।
ਆ ਜਾਂਦਾ
ਗਾਣਾ ਗਾਓ ਮੈਂ ਵਜਾਉਣਾ।
ਸਾਵਲ ਸੁੰਦਰ ਰਾਮਈਆ ਮੇਰਾ ਮਨ ਲਾਗਾ ਤੋਹੇ।
ਲੈ ਚੱਲ ਹੁਣ।
ਬਸ ਹੋ ਸਾਰਾ ਕੰਮ। ਇਹਦੇ ਹੋ ਰਹੇ ਆ ਪੇਪਰ।
ਹਾਂ। ਚੱਲ ਕੱਢ ਸਾਰ।
ਉਹਦਾ ਹੈਡਫੋਨ ਦੀ ਬਿਜੀ ਆ ਭਾਈ।
ਚੱਲ ਤਾਂ ਸਹੀ।
ਕਹਿੰਦੇ ਹੈਪੀ ਭੈਣੇ ਬਹੁਤ ਸੋਹਣਾ ਹਾਰਮੋਨੀਅਮ ਵਜਾ ਵਜਾਉਂਦੇ ਆ।
ਹੈਂ?
Thank you ਜੀ। ਇਹ ਤਾਂ ਸਿੱਖਦੇ ਆ ਭੈਣਾ।
Welcome Sat Sri ਅਕਾਲ ਨਮਸਤੇ ਆਦਾਬ। ਚਲੋ ਵਿੱਚ ਮੇਰਾ ਵੀਰ ਖੜਾ ਹਰੀ ਚਾਦਰੇ ਵਾਲਾ।
ਚੱਲ ਕਰ ਲੈਂਦੇ ਆ।
ਗੋਡੇ ਗੋਡੇ ਗਾਰਾ ਵਿੱਚ ਮੇਰੇ ਵੀਰ ਖੜਾ ਲਿਆ ਸੋਨੇ ਦੀ ਮਾਲਾ ਵਿੱਚ ਮੇਰੇ ਵੀਰ।
ਆਹੋ ਆ ਗਾਇਆ ਸੀ ਸੋਨੇ ਦੀ ਮਾਲ।
ਹਾਂ ਉਧਰ ਹੋਏ
ਚੱਲ ਓਏ ਦੀਪਿਆ।
ਅੱਛਾ।
ਦੀਪਿਆ ਆ ਲੈ ਤਾਂ ਆਂਦੀ ਲਾਉਂਦਾ ਤਾਂ ਲੱਗਦਾ ਨਹੀਂ ਮੈਨੂੰ ਤੂੰ।
ਇਹ ਬ- ਓਏ ਵੱਜਦਾ ਕਿਵੇਂ
ਇਹਨੇ ਕੀ ਲਾਉਣਾ ਚੀਜ਼ ਕੋਲਾ ਇਹਦੇ ਕੋਲੇ ਲਾਉਂਦਾ ਹੀ ਕੁਛ ਨਹੀਂ।
ਪਤਾ ਹੈ?
ਲਓ ਜੀ ਬੀਬੀ ਸਮਨਪ੍ਰੀਤ ਕੌਰ ਗਿਟਾਰ ਵਾਲੇ।
ਨਾ ਮੇਰੀ ਨਾ ਮੇਰੀ ਨਾ ਬਣਾਏ।
ਚਲੋ ਜੀ।
ਹਾਏ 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 ਹਾਏ।
ਉਂਗਲਾਂ ਨਾ ਫਰਾ ਲਈ।
ਇਹ ਤੇ ਥੋੜਾ ਆ ਦੇਖੇ ਤੇ ਕੋਈ ਟੀਟੀ
ਓਏ ਪਹਿਲਾਂ ਨਹੀਂ ਦਿੱਤੀ ਹੈ।
ਜਿੰਦਾ ਰੱਸੀ
ਹਾਏ ਪੱਟ ਹੋਣੀਏ ਪਵਾੜੇ ਨਵੇਂ ਪਾਏਗੀ ਨੀ ਤੂੰ ਮੁੰਡਿਆਂ ਦੇ ਸਿਰ ਪੜਵਾਏਗੀ।
ਤੇ ਇੱਥੋਂ ਕੀ ਕਰਦੇ ਆ? ਕੁਛ ਵੀ ਨਹੀਂ ਬਸ।
ਆ ਤਾਂ ਟੈਟ ਕਰ।
ਉਹ ਪੁੱਛਦੇ ਸੀ ਯਾਰ ਚਮਕੀਲੇ ਨੂੰ ਉਹ ਕੌਣ ਮਹਿੰਗੇ ਮਾਮਲੇ ਪਵਾ ਤੇ ਜੀ ਦੀ ਯਾਰੀ ਨੇ ਪਿੰਡ ਤੜਿਆਂ 'ਚ ਵੰਡਤਾ। ਟਣ ਉਹ ਤਾਰ ਤੂਰ ਨਾ ਭੰਦ ਦੀ ਪਿਆ ਕੋਈ ਇਧਰ ਹੀ।
ਇਹ ਕਿਹਨੇ ਲਿਆਂਦਾ ਸੀ ਪੁੱਤ?
ਬੜਾ ਸਮਝਾਇਆ ਤੈਨੂੰ ਸਮਝ ਨਾ ਆਇਆ ਕਾਤੋਂ ਕਰਦਾ ਏ ਦਿਲਦਾਰੀਆਂ। ਆ ਸਿੱਖ ਗਈ ਸਿੱਖ ਗਈ ਚੱਲ। ਤੇਰੇ ਤੇ ਗਿਲਾਏ ਸਾਨੂੰ ਪਾਗਲਾ ਦਿਲਾਂ।
ਇੱਕ ਮਿੰਟ ਬੰਦ ਕਰਿਓ ਮੈਂ ਦੁਬਾਰਾ ਕਰਾਂਗਾ।
ਅੰਬਰਸਰੋਂ ਲੈ ਕੇ ਆਂਦਾ ਸੀ।
ਐ ਥੋੜੀ ਨਾ।
ਹਾਂ।